ਦੋਸਤੋ, ਮੁਸੀਬਤ ਪੈਣ ਤੇ ਘਬਰਾਓ ਨਾ ਤੇ ਕਿਸੇ ਕੋਲੋਂ ਮਦਦ ਨਾ ਮੰਗੋ। ਜਦੋਂ ਤੁਸੀਂ ਕਿਸੇ ਕੋਲ ਮਦਦ ਮੰਗਦੇ ਜੋ ਨਾ, ਤੇ ਉਸ ਬੰਦੇ ਦਾ ਸਾਰੀ ਜ਼ਿੰਦਗੀ ਤੁਹਾਡੇ ਉੱਤੇ ਇੱਕ ਅਹਿਸਾਨ ਹੋ ਜਾਂਦਾ ਵਾ, ਤੇ ਤੁਸੀਂ ਇਹੋ ਅਹਿਸਾਨ ਦੇ ਥੱਲੇ ਦੱਬੇ ਰਹਿੰਦੇ ਜੋ। ਜਦੋਂ ਤੁਹਾਡੇ ਉੱਤੇ ਮੁਸੀਬਤ ਆਉਂਦੀ ਆ, ਤੁਹਾਨੂੰ ਐਂ ਲੱਗਦਾ ਵੀ ਚਾਰੇ ਪਾਸੋਂ ਸਾਰੇ ਰਸਤੇ ਬੰਦ ਹੋ ਗਏ ਆ, ਪਰ ਕੋਈ ਨਾ ਕੋਈ ਇੱਕ ਇਹੋ ਜਿਹਾ ਰਸਤਾ ਜ਼ਰੂਰ ਹੁੰਦਾ ਵਾ ਜਿਸ ਤੋਂ ਤੁਸੀਂ ਨਿਕਲ ਸਕਦੇ ਜੋ। ਪਰ ਅਸੀਂ ਲੋਕ ਉਸ ਚੀਜ਼ ਬਾਰੇ ਸੋਚਦੇ ਨਹੀਂ ਹਾਂ। ਅਸੀਂ ਸੋਚਦੇ ਹਾਂ ਵੀ ਇੱਕ ਸਿੰਪਲ ਜਾਂ ਸੌਖਾ ਰਸਤਾ। ਜਦੋਂ ਤੁਹਾਡੀ ਕੋਈ ਮਦਦ ਕਰ ਦਿੰਦਾ ਵਾ, ਤੇ ਫਿਰ ਤੁਸੀਂ ਸੋਚਦੇ ਹੋ ਯਾਰ ਠੀਕ ਹੋ ਗਿਆ, ਸਭ ਕੁਝ ਸੋਲਵ ਹੈ। ਪਰ ਜਿਹੜੇ ਬੰਦੇ ਨੇ ਤੁਹਾਡੀ ਕਿਸੇ ਤਰੀਕੇ ਦੀ ਮਦਦ ਕਰ ਦਿੱਤੀ ਆ, ਤੁਸੀਂ ਸਾਰੀ ਜ਼ਿੰਦਗੀ ਉਸ ਬੰਦੇ ਦੇ ਗੁਲਾਮ ਹੋ ਜਾਂਦੇ ਹੋ। ਇਸ ਕਰਕੇ ਜਦੋਂ ਵੀ ਕੋਈ ਮੁਸੀਬਤ ਆਵੇ ਜਾਂ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਆਵੇ, ਉਸ ਮੁਸ਼ਕਲ ਚੋਂ ਨਿਕਲਣ ਦਾ ਹੱਲ ਜ਼ਰੂਰ ਕਰੋ, ਤੇ ਹੁੰਦਾ ਵੀ ਆ। ਧੰਨਵਾਦ।